ਆ ਜਿਹੜਾ ਬਾਰਡਰ ਬਣ ਗਿਆ ਨਾ ਜੀ, ਇਹ ਬਹੁਤ ਜ਼ਿਆਦਾ ਮਤਲਬ ਵੀ ਦਿਲ ਨੂੰ ਬਹੁਤ ਬਹੁਤ ਬੁਰਾ ਲੱਗਿਆ ਜੀ, ਕਿਉਂਕਿ ਇਹ ਮੈਨੂੰ ਐਂ ਲੱਗਦਾ ਵੀ ਜਿਵੇਂ ਭਾਰਤ ਪਾਕਿਸਤਾਨ ਦਾ ਜਾਂ ਦੋ ਦੇਸ਼ਾਂ ਦਾ ਬਾਰਡਰ ਹੁੰਦਾ ਨਾ ਜੀ, ਆਪਣੇ ਦੇਸ਼ ਦੇ ਵਿੱਚ ਹੀ ਪਾੜ ਪਈ ਜਾਂਦਾ ਹੈਗਾ। ਸੋ ਬਹੁਤ ਜ਼ਿਆਦਾ ਇਹ ਮਾੜੀ ਗੱਲ ਹੈ ਜੀ।
ਜੋ ਅਸਲੀਅਤ ਇੱਥੇ ਨਜ਼ਰ ਆਉਂਦੀ ਹੈ, ਜੋ ਹਾਲਾਤ ਇੱਥੇ ਨਜ਼ਰ ਆਉਂਦੇ ਨੇ, ਉਹ ਹਾਲਾਤ ਸ਼ਾਇਦ ਰੀਅਲ ਤੇ ਰੀਲ ਇੰਡਸਟਰੀ 'ਚ ਬਹੁਤ ਫਰਕ ਹੈ ਨਾ।
ਨਹੀਂ, ਉਹ ਥੋੜਾ ਕਮਰਸ਼ੀਅਲਾਈਜ਼ ਹੋ ਜਾਂਦਾ ਜੀ। ਅਜੇ ਤੱਕ ਉਦਾਂ ਦੀ ਕਹਾਣੀ ਸ਼ਾਇਦ ਨਹੀਂ ਕਹੀ ਗਈ ਜਿਹੜੀ ਆਹ ਚੀਜ਼ਾਂ ਹੋਈਆਂ ਨੇਗੀਆਂ। ਤਾਂ ਡੈਫੀਨੇਟ ਜੀ ਮੈਂ ਕਮਰਸ਼ੀਅਲ ਲੈਵਲ ਦੇ ਉੱਤੇ ਨਹੀਂ, ਪਰ ਮੈਂ ਜ਼ਰੂਰ ਕਹੂੰਗਾ ਜੀ ਵੀ ਜਿਵੇਂ ਕਿਸੇ ਦੇ ਉੱਤੇ ਬਾਇਓਪਿਕ ਬਣਦੀ ਹੈ ਨਾ, ਵੀ ਇਹ ਕਿਸਾਨੀ ਦੇ ਉੱਤੇ ਵੀ ਅਸਲ ਦੇ ਵਿੱਚ ਕੀ ਹੋ ਰਿਹਾ ਹੈਗਾ, ਇਹ ਜ਼ਰੂਰ ਬਣਨੀ ਚਾਹੀਦੀ ਤੇ ਪੱਕਾ ਬਣੂਗੀ ਤਾਂ ਕਿ ਅਸਲੀ ਸੱਚ ਲੋਕਾਂ ਨੂੰ ਦੇਖਣ ਨੂੰ ਮਿਲੇ।
ਪੰਜਾਬ ਦੇ ਕਲਾਕਾਰਾਂ ਦੇ ਕਹਿੰਦੇ ਚੂੜੀ ਕਸਣ ਦੀ ਗੱਲ ਕੀਤੀ ਗਈ ਕਈ ਏਜੰਸੀਆਂ ਨੇ, ਐਤਕੀ ਤੁਸੀਂ ਆਏ ਹੋ, ਡਰ ਰਹਿੰਦਾ ਕਿਤੇ ਜਾਂ ਪਿਛਲੀ ਵਾਰੀ ਕੋਈ ਤੁਹਾਡੇ ਨਾਲ ਅਜਿਹੀਆਂ ਚੀਜ਼ਾਂ ਹੋਈਆਂ?
ਹਾਂਜੀ, ਹੋਈਆਂ ਜੀ, ਦੋ ਤਿੰਨ ਫਿਲਮਾਂ ਵੀ ਚਲੀਆਂ ਗਈਆਂ।
ਅੱਛਾ, ਬਾਲੀਵੁੱਡ ਦੀਆਂ ਗਈਆਂ?
ਜਿਵੇਂ ਹੁਣ ਹਾਂਜੀ ਹਾਂ, ਜਿਵੇਂ ਮਤਲਬ ਵੀ ਇਨਡਾਇਰੈਕਟਲੀ ਆਪਾਂ ਕਹਿ ਦਿੰਦੇ ਆ ਨਾ, ਉੱਥੇ ਜਦੋਂ ਬੈਠੇ ਸੀਗੇ ਤਾਂ ਕਿਉਂਕਿ ਕਈ ਹੁਣ ਜਿਹੜੇ ਨੇ ਫੰਡਰਸ, ਤੁਹਾਨੂੰ ਪਤਾ ਫਾਈਨੈਂਸਰਸ ਕਿਹੜੇ ਹੁੰਦੇ ਨੇ ਹਨਾ ਇਹ ਸਾਰੇ, ਤਾਂ ਉੱਥੇ ਇੱਕ ਦੋ ਨੇ ਮੈਨੂੰ ਕਿਹਾ ਜੀ, ਕਹਿੰਦੇ ਕਿਆ ਬੇਕਾਰ ਕੀ ਬਾਤੋਂ ਮੇਂ ਪੜੇਗਾ ਵੀ, ਆਪਣਾ ਕੰਮ ਕਰ। ਤੇ ਮੈਂ ਕਿਹਾ ਜੀ ਵੀ काम ही कर रहा हूं मैं। कहते नहीं, वहां पे उन्होंने चलो ਪਿਆਰ ਨਾਲ कहता भी कई बार 100 चीजें हो जाती है, ऊपर नीचे हो जाती है, अपने करियर के ऊपर ध्यान रखो, तू कौन सा खेती बाड़ी कर रहा है अभी? ਮੈਂ ਜੀ ਨਹੀਂ ਕਰ ਰਿਹਾ, ਮੇਰੇ ਭੈਣ ਭਰਾ ਤਾਂ ਉੱਥੇ ਬੈਠੇ ਨੇ।
ਅਸੀਂ ਡਰਦੇ ਨਹੀਂ ਹੈਗੇ ਇਸ ਚੀਜ਼ ਤੋਂ, ਪਰ ਅਸੀਂ ਉਹਨਾਂ ਦੇ ਜ਼ਬਰ ਦਾ ਮੁਕਾਬਲਾ ਅਸੀਂ ਸਬਰ ਨਾਲ ਕਰਨਾ ਹਨਾ। ਉਹ ਸਾਡੇ ਬਜ਼ੁਰਗਾਂ ਤੋਂ ਸਾਨੂੰ ਪਤਾ ਨਾ, ਕਿਉਂਕਿ ਉਹਨਾਂ ਨੇ ਐਕਸਪੀਰੀਅੰਸ ਕੀਤਾ, ਪਹਿਲਾਂ ਵੀ ਇਹੀ ਚੀਜ਼ਾਂ ਹੋਈਆਂ, ਹੁਣ ਵੀ ਉਹੀ ਨੈਰੇਟਿਵ ਸਿਰਜੇ ਜਾ ਰਹੇ ਆ। ਹੁਣ ਕਿੰਨੀਆਂ ਕਿਸਾਨ ਜਥੇਬੰਦੀਆਂ ਹੋ ਗਈਆਂ, ਕਿੰਨੀਆਂ ਸੰਪਰਦਾਵਾਂ ਹੋ ਗਈਆਂ। ਸਾਡੇ ਪੰਜਾਬ ਨੂੰ ਜ਼ਰੂਰਤ ਆ ਸੀ ਅਗਰ ਥੋੜ੍ਹੀਆਂ ਸਾਡੀ ਪਾਵਰ ਹੈਗੀ ਆ ਏਕੇ ਦੇ ਵਿੱਚ ਨਾ, ਜਿਵੇਂ ਬੰਦਾ ਬਹਾਦਰ ਨੇ ਇੱਕ ਛੱਤ ਥੱਲੇ ਸਾਰਿਆਂ ਨੂੰ ਇਕੱਠੇ ਕੀਤੇ ਸੀ, ਸਾਰਿਆਂ ਨੇ ਆਪਣੇ ਹੱਕ ਹਕੂਕ ਮੰਗੇ ਸੀਗੇ, ਤਾਂ ਉਹ ਇਹ ਏਕੇ ਦੇ ਨਾਲ, ਏਕੇ ਦੀ ਸ਼ਕਤੀ ਸੀਗੀ ਹਨਾ। ਉਹੀ ਆ ਵੀ ਚੂੰ ਕਰਾਜ ਹਮ ਹੀਲਤੇ ਦਰ ਗੁਜਸਤ ਬੁਰਦਨ ਅਸਤ ਵੈ ਸ਼ਮਸ਼ੀਰ ਦਸਤ। ਉਦੋਂ ਅਸੀਂ ਚੱਕਣਾ ਹਥਿਆਰ ਜਦੋਂ ਸਾਰੇ ਹੀਲੇ ਵਸੀਲੇ ਖਤਮ ਹੋ ਜਾਣ, ਫੇਲ ਹੋ ਜਾਣ। ਜਿਹੜੇ ਕਿ ਸਾਡੀ ਫਿਤਰਤ, ਅਸੀਂ ਜ਼ਰ ਜ਼ੋਰੂ ਤੇ ਜ਼ਮੀਨ ਲਈ ਨਹੀਂ ਲੜੇ, ਅਸੀਂ ਹੱਕਾਂ ਲਈ ਲੜੇ ਆ। ਇਹ ਸਾਡੇ ਤੇ ਹੱਕਾਂ ਦੀ ਗੱਲ ਆ, ਸਾਡੀ ਇਹ ਨਹੀਂ ਹੈਗਾ ਵੀ ਸਾਨੂੰ ਹਨਾ। ਸੋ ਹੱਕ ਹਕੂਕ ਦੀ ਖਾਤਰ ਖੜਨਾ, ਲੜਨਾ, ਇਹੀ ਸਾਡੀ ਖਾੜਕੂ ਸਪਿਰਿਟ ਹੈਗੀ ਆ, ਵਾਰੀਅਰ ਸਪਿਰਿਟ ਹੈਗੀ ਆ, ਤੇ ਉਹ ਜਿਹੜੀ ਖਤਮ ਨਹੀਂ ਕੀਤੀ ਜਾ ਸਕਦੀ। ਇੰਨਾ ਸਾਡਾ ਜੋਸ਼ ਹੋਰ ਵੱਧਦਾ ਆਹ ਚੀਜ਼ਾਂ ਵੇਖ ਕੇ।
Kisan Andolan 2020 ਦੀ ਗੱਲ ਕਰ ਲਈਏ ਤਾਂ ਉਦੋਂ ਪੰਜਾਬ ਦੇ ਸਾਹਿਤ ਨੇ, ਪੰਜਾਬ ਦੀ ਕਲਾ ਨੇ ਉਸ ਨੂੰ ਬਹੁਤ ਉਤਸ਼ਾਹਿਤ ਕੀਤਾ ਆਪਣੇ ਗੀਤਾਂ ਦੇ ਜ਼ਰੀਏ, ਆਪਣੀ ਕਲਮ ਦੇ ਜ਼ਰੀਏ, ਤੇ ਖਾਸ ਤੌਰ ਤੇ ਜੇਕਰ ਅਦਾਕਾਰਾਂ ਦੀ ਗੱਲ ਕਰ ਲਈਏ ਤਾਂ ਅਦਾਕਾਰਾਂ ਦੀ ਸ਼ਿਰਕਤ ਨੇ ਉਸ ਅੰਦੋਲਨ ਨੂੰ ਵੱਡਾ ਕੀਤਾ। ਤੇ ਅੰਦੋਲਨ ਭਾਗ ਦੂਜੇ ਦੇ ਵਿੱਚ ਵੀ ਅਜਿਹਾ ਹੀ ਕੁਝ ਹੁੰਦਾ ਨਜ਼ਰ ਆ ਰਿਹਾ ਹੈ ਕਿ ਜਿੱਥੇ ਕਿਸਾਨ ਡਟੇ ਹੋਏ ਨੇ ਤੇ ਕਿਸਾਨਾਂ ਦੇ ਨਾਲ ਉਹਨਾਂ ਦੇ ਉਹ ਪੁੱਤ, ਉਹ ਅਦਾਕਾਰ, ਉਹ ਕਲਾਕਾਰ ਵੀ ਡਟਦੇ ਹੋਏ ਨਜ਼ਰ ਆ ਰਹੇ ਨੇ, ਨੌਜਵਾਨਾਂ ਨੂੰ ਹੌਸਲਾ ਦੇਣ ਲਈ ਪਹੁੰਚ ਰਹੇ ਨੇ। ਅੱਜ ਪੰਜਾਬ ਦੇ ਦੋ ਪੁੱਤ, ਜਿਹੜਾ ਬਾਲੀਵੁੱਡ ਦੇ ਵਿੱਚ ਵੱਡਾ ਨਾਮ ਜਿਨ੍ਹਾਂ ਦਾ ਹੈ, ਹਾਲਾਂਕਿ ਬਹੁਤ ਵੱਡੀਆਂ ਵੱਡੀਆਂ ਫਿਲਮਾਂ ਉਹਨਾਂ ਨੇ ਕੀਤੀਆਂ ਹੋਈਆਂ ਨੇ, ਮੇਰੇ ਨਾਲ ਗੈਵੀ ਚਾਹਲ ਤੇ ਅਮਨ ਧਾਲੀਵਾਲ ਨੇ ਜੋ ਸ਼ੰਭੂ ਬਾਰਡਰ ਤੇ ਪਹੁੰਚੇ ਨੇ। ਗੈਵੀ, ਪਿਛਲੀ ਵਾਰ ਤੁਹਾਡੀ ਸ਼ਮੂਲੀਅਤ ਬਹੁਤ ਵੱਡੀ ਸੀ। ਪਿਛਲੀ ਵਾਰ ਵੀ ਜਦੋਂ ਆਪਾਂ ਮਿਲੇ ਸੀ, ਗੱਲਬਾਤ ਕੀਤੀ ਸੀ, ਤੁਸੀਂ ਕਿਹਾ ਸੀ ਕਿ ਲੋੜ ਹੈ ਇਸ ਵਕਤ ਲੋਕਾਂ ਨੂੰ ਇਕੱਠੇ ਹੋਣ ਦੀ, ਤੇ ਲੋੜ ਅੱਜ ਵੀ ਕਿਤੇ ਨਾ ਕਿਤੇ ਲੱਗਦੀ ਹੈ।
ਜੀ ਜੀ ਬਿਲਕੁਲ।
ਤੁਸੀਂ ਸਿੰਘੂ ਤੇ ਸ਼ੰਭੂ ਫਰਕ ਹੀ ਦੇਖਦੇ ਹੋ ਦੋਵਾਂ 'ਚ?
ਫਰਕ ਜੀ ਐਤਕੀ ਮੈਨੂੰ ਆ ਜਿਹੜਾ ਬਾਰਡਰ ਬਣ ਗਿਆ ਨਾ ਜੀ, ਇਹ ਬਹੁਤ ਜ਼ਿਆਦਾ ਮਤਲਬ ਵੀ ਦਿਲ ਨੂੰ ਬਹੁਤ ਬਹੁਤ ਬੁਰਾ ਲੱਗਿਆ ਜੀ, ਕਿਉਂਕਿ ਇਹ ਮੈਨੂੰ ਐਂ ਲੱਗਦਾ ਵੀ ਜਿਵੇਂ ਭਾਰਤ ਪਾਕਿਸਤਾਨ ਦਾ ਜਾਂ ਦੋ ਦੇਸ਼ਾਂ ਦਾ ਬਾਰਡਰ ਹੁੰਦਾ ਨਾ ਜੀ, ਆਪਣੇ ਦੇਸ਼ ਦੇ ਵਿੱਚ ਹੀ ਪਾੜ ਪਈ ਜਾਂਦਾ ਹੈਗਾ। ਸੋ ਬਹੁਤ ਜ਼ਿਆਦਾ ਇਹ ਮਾੜੀ ਗੱਲ ਹੈ ਜੀ। ਉਹਨਾਂ ਨੂੰ, ਸਿਸਟਮ ਨੂੰ, ਸਰਕਾਰ ਨੂੰ ਇਹ ਚੀਜ਼ ਨਹੀਂ ਕਰਨੀ ਚਾਹੀਦੀ। ਤੇ ਬਾਕੀ ਜਿਹੜਾ ਜੀ ਜੋਸ਼ ਜਿਹੜਾ ਹੈਗਾ ਗਾ, ਜਿੰਨਾ ਮੈਂ ਹੁਣ ਆਇਆ ਹੈਗਾ ਗਾ ਸਿੰਘੂ ਤੇ ਆਪਣਾ ਸ਼ੰਭੂ, ਉਹ ਓਨਾ ਹੀ ਬਰਕਰਾਰ ਹੈਗਾ ਜੀ। ਉਵੇਂ ਜਿਵੇਂ ਕਹੇ ਸੀ ਸ਼ਾਇਦ ਲੋਕ ਨਹੀਂ ਜੁੜਦੇ ਹੈਗੇ ਅੰਦੋਲਨ ਦੇ ਨਾਲ ਜੀ, ਪਰ ਨਹੀਂ ਜੀ, ਮੈਨੂੰ ਲੱਗਦਾ 4 3-4 ਕਿਲੋਮੀਟਰ ਤੱਕ ਆਪਣੇ ਟਰੈਲਿਆਂ ਲੱਗੀਆਂ ਹੋਈਆਂ ਨੇ ਜੀ, ਟਰੈਕਟਰਾਂ ਟਰਾਲੀਆਂ ਦੀਆਂ ਲਾਈਨਾਂ। ਸੋ ਬਹੁਤ ਚੰਗੀ ਗੱਲ ਹੈ ਜੀ ਕਿ ਸਾਰੇ ਭਰਾ ਭੈਣ ਇੱਥੇ ਇਕੱਠੇ ਹੋ ਕੇ ਆਪਾਂ ਆਪਣੇ ਮੰਗਾਂ ਦੇ ਲਈ, ਆਪਣੇ ਹੱਕਾਂ ਦੇ ਲਈ ਇੱਥੇ ਇਕੱਠੇ ਹੋ। ਤੇ ਜਿਹੜੇ ਭੈਣ ਭਰਾ ਨਹੀਂ ਆ ਸਕੇ, ਉਹਨਾਂ ਨੂੰ ਵੀ ਬੇਨਤੀ ਹੈ ਜੀ ਵੀ ਇੱਕ ਵਾਰ ਇੱਥੇ ਜ਼ਰੂਰ ਪਹੁੰਚਣਾ ਚਾਹੀਦਾ ਹੈਗਾ। ਜੇ ਕਿਸੇ ਕਾਰਨਾਂ ਕਰਕੇ ਨਹੀਂ ਪਹੁੰਚ ਸਕਦੇ, ਮੈਂ ਤਾਂ ਹਮੇਸ਼ਾ ਇਹ ਵੀਡੀਓ ਵੀ ਪਹਿਲਾਂ ਇੱਕ ਬੇਨਤੀ ਕੀਤੀ ਸੀ ਵੀ ਉੱਥੇ ਆਪਣੇ ਘਰਾਂ ਤੋਂ ਬਹਿ ਕੇ ਹੀ ਤੁਸੀਂ, ਅੱਜ ਤਾਂ ਸੋਸ਼ਲ ਮੀਡੀਆ ਐਡਾ ਵੱਡਾ ਜ਼ਰੀਆ ਹੈਗਾ, ਹੈ ਨਾ ਜੀ, ਵੀ ਆਪਾਂ ਆਪਣੀ ਗੱਲ ਹੀ ਪਹੁੰਚਾਉਣੀ ਹੈ। ਜਿਹੜੇ ਇੱਥੇ ਫਿਜ਼ੀਕਲੀ ਆ ਸਕਦੇ ਨੇ ਜੀ, ਬਹੁਤ ਮਿਹਰਬਾਨੀ। ਜਿਹੜੇ ਨਹੀਂ ਆ ਸਕਦੇ, ਵੈਸੇ ਤਾਂ ਇਦਾਂ ਦੀ ਗੱਲ ਹੋਣੀ ਨਹੀਂ ਚਾਹੀਦੀ, ਪਰਿਵਾਰ ਚੋਂ ਇੱਕ ਅੱਧਾ ਮੈਂਬਰ ਤਾਂ ਜ਼ਰੂਰ ਆਉਣਾ ਚਾਹੀਦਾ ਹੈਗਾ, ਕਿਉਂਕਿ ਇੱਕ ਦੂਜੇ ਨੂੰ ਦੇਖ ਕੇ ਹੌਸਲਾ ਵਧਦਾ ਵੀ ਮੇਰਾ ਭੈਣ ਭਰਾ ਸਾਡੇ ਨਾਲ ਖੜਾ ਹੈ।
ਹਾਲਾਂਕਿ ਅੱਗੇ ਵੀ ਇੱਕ ਤੁਸੀਂ ਸੋਸ਼ਲ ਮੀਡੀਆ ਦੀ ਗੱਲ ਕਰਦੇ ਹੋ, ਇੱਕ ਹੈਸ਼ਟੈਗ ਹੀ ਬਹੁਤ ਵੱਡੀ ਪਾਵਰ ਹੁੰਦੀ ਹੈ ਕਿ ਹੈਸ਼ਟੈਗ ਚੱਲ ਜਾਣ ਤਾਂ ਤੁਹਾਡਾ ਤਾਂ ਬਾਲੀਵੁੱਡ ਦੇ ਵਿੱਚ ਬਹੁਤ ਵੱਡਾ ਕੱਦ ਹੈ, ਬਹੁਤ ਵੱਡੀਆਂ ਨਾਮੀ ਗ੍ਰਾਮੀ ਹਸਤੀਆਂ ਨਾਲ ਕੰਮ ਤੁਸੀਂ ਕੀਤਾ ਹੋਇਆ। ਜ਼ਿਕਰ ਹੁੰਦਾ ਆ ਤੁਹਾਡਾ ਪਿਛਲੇ ਅੰਦੋਲਨ ਦਾ ਜਾਂ ਐਤਕੀ ਜੋ ਚੱਲ ਰਿਹਾ ਆ, ਪੰਜਾਬ 'ਚ ਜੋ ਹਾਲਾਤ ਹੋ ਰਹੇ ਨੇ, ਬੰਬੇ ਵਾਲੀ ਇੰਡਸਟਰੀ ਦੇ ਵਿੱਚ ਕੋਈ ਜ਼ਿਕਰ ਹੁੰਦਾ ਮਾੜਾ ਮੋਟਾ?
ਜ਼ਿਕਰ ਹੁੰਦਾ, ਹਾਂਜੀ, ਸਾਰੀਆਂ ਚੀਜ਼ਾਂ ਉਹਨਾਂ ਨੂੰ ਪਤਾ ਲੱਗਦੀਆਂ ਨੇ। ਪਰ ਉਹ ਜਿਵੇਂ ਹੁਣ ਪਿਛਲੀ ਵਾਰ ਸੀਗਾ ਨਾ ਵੀ ਉਹ ਜਿਹੜਾ ਗੋਦੀ ਮੀਡੀਆ ਦੀ ਗੱਲ ਕਰਦੇ ਸੀ, ਉਹਨਾਂ ਨੂੰ ਅਸਲੀ ਪਿਕਚਰ ਨਹੀਂ ਸੀ ਪਤਾ।
ਠੀਕ ਹੈ।
ਹਾਂਜੀ, ਉਹ ਤੁਹਾਡੇ ਚੈਨਲਸ ਦੇ ਜ਼ਰੀਏ ਜਿਹੜੇ ਉਹ ਨੇ, ਉਹ ਉੱਥੇ ਓਨੇ ਪਹੁੰਚਦੇ ਨਹੀਂ ਸੀਗੇ, ਕਿਉਂਕਿ ਆਪਣੇ ਪੰਜਾਬੀ ਦੇ ਵਿੱਚ ਤਾਂ ਆਪਣਾ ਬਹੁਤ ਆ, ਉਹਨਾਂ ਲਈ ਤਾਂ ਉਹੀ ਇੱਕ ਮੀਡੀਆ ਹੈਗਾ। ਸੋ ਉਹ ਗੱਲਾਂ ਉਹ ਫਿਰ ਕਲੈਰਿਟੀ ਉਹਨਾਂ ਨੂੰ ਦਿੱਤੀ ਜੀ ਜਾ ਕੇ। ਫਿਰ ਜਦੋਂ ਉਹਨਾਂ ਨੂੰ ਉਹ ਗੱਲਾਂ ਪਤਾ ਲੱਗਦੀਆਂ ਨੇ, ਉਹਨਾਂ ਨੂੰ ਲਿੰਕਸ ਦਿੱਤੇ ਵੀ ਤੁਸੀਂ ਆਹ ਨਹੀਂ ਜੀ, ਇਹਨਾਂ ਨੂੰ ਫੋਲੋ ਕਰੋ, ਤਾਂ ਬਹੁਤ ਜ਼ਿਆਦਾ ਉਹਨਾਂ ਨੇ ਮਤਲਬ ਵੀ ਦੁੱਖ ਅਫਸੋਸ ਪ੍ਰਗਟਾਇਆ। ਪਰ ਠੀਕ ਹੈ ਜੀ, ਉਹਨਾਂ ਦੇ ਕੁਝ ਆਪਣੇ ਕਾਰਨ ਨੇ ਜਿਹੜੇ ਇੰਡਸਟਰੀ ਦੇ ਨੇ ਆਪਣੇ, ਮੈਂ ਇੰਡਸਟਰੀ ਦੀ ਗੱਲ ਕਰੂੰਗਾ। ਬਾਕੀ ਜਿਹੜੇ ਲੋਕਲ ਸੀ, ਉਹਨਾਂ ਦੀ ਤਾਂ ਬਹੁਤ ਜ਼ਿਆਦਾ ਸਿੰਪਥੀ ਤੇ ਆਪਣੇ ਦੁਆਵਾਂ ਨਾਲ ਸੀਗੀਆਂ ਜੀ ਵੀ ਉੱਥੇ ਇਦਾਂ ਲੱਗ ਚੱਲ ਰਿਹਾ।
ਕਿਸਾਨਾਂ ਤੇ ਬਹੁਤ ਸਾਰੀਆਂ ਫਿਲਮਾਂ ਬਣਦੀਆਂ ਨੇ, ਕਿਸਾਨਾਂ ਦੀ ਜ਼ਿੰਦਗੀ ਤੇ ਬਣਦੀਆਂ ਨੇ, ਚਾਹੇ ਅਸੀਂ ਕਿਸੇ ਵੀ ਇੰਡਸਟਰੀ ਦੀ ਗੱਲ ਕਰ ਲਈਏ, ਪੰਜਾਬ ਦਾ ਤਾਂ ਹਰ ਮੁੱਦਾ ਖੇਤੀ ਨਾਲ ਜੁੜਿਆ ਹੋਇਆ ਆ। ਉਹ ਫਿਲਮਾਂ ਕਿਤੇ ਨਾ ਕਿਤੇ ਨੌਜਵਾਨਾਂ ਨੂੰ, ਲੋਕਾਂ ਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਜ਼ਰੂਰ ਕਰਦੀਆਂ ਨੇ। ਪਰ ਜੋ ਅਸਲੀਅਤ ਇੱਥੇ ਨਜ਼ਰ ਆਉਂਦੀ ਹੈ, ਜੋ ਹਾਲਾਤ ਇੱਥੇ ਨਜ਼ਰ ਆਉਂਦੇ ਨੇ, ਉਹ ਹਾਲਾਤ ਸ਼ਾਇਦ ਰੀਅਲ ਤੇ ਰੀਲ ਇੰਡਸਟਰੀ 'ਚ ਬਹੁਤ ਫਰਕ ਹੈ, ਹਨਾ?
ਹਾਂਜੀ, ਨਹੀਂ, ਉਹ ਥੋੜਾ ਕਮਰਸ਼ੀਅਲਾਈਜ਼ ਹੋ ਜਾਂਦਾ ਜੀ। ਅਜੇ ਤੱਕ ਉਦਾਂ ਦੀ ਕਹਾਣੀ ਸ਼ਾਇਦ ਨਹੀਂ ਕਹੀ ਗਈ ਜਿਹੜੀ ਆਹ ਚੀਜ਼ਾਂ ਹੋਈਆਂ ਨੇਗੀਆਂ। ਤਾਂ ਡੈਫੀਨੇਟ ਜੀ ਮੈਂ ਕਮਰਸ਼ੀਅਲ ਲੈਵਲ ਦੇ ਉੱਤੇ ਨਹੀਂ, ਪਰ ਮੈਂ ਜ਼ਰੂਰ ਕਹੂੰਗਾ ਜੀ ਵੀ ਜਿਵੇਂ ਕਿਸੇ ਦੇ ਉੱਤੇ ਬਾਇਓਪਿਕ ਬਣਦੀ ਹੈ ਨਾ, ਵੀ ਇਹ ਕਿਸਾਨੀ ਦੇ ਉੱਤੇ ਵੀ ਅਸਲ ਦੇ ਵਿੱਚ ਕੀ ਹੋ ਰਿਹਾ ਹੈਗਾ, ਇਹ ਜ਼ਰੂਰ ਬਣਨੀ ਚਾਹੀਦੀ ਤੇ ਪੱਕਾ ਬਣੂਗੀ ਤਾਂ ਕਿ ਅਸਲੀ ਸੱਚ ਲੋਕਾਂ ਨੂੰ ਦੇਖਣ ਨੂੰ ਮਿਲੇ।
ਅੱਛਾ ਗੈਵੀ, ਪਿਛਲੀ ਵਾਰ ਤੁਸੀਂ ਅੰਦੋਲਨ ਤੇ ਆਏ ਤਾਂ ਬਹੁਤ ਸਾਰੇ ਕਲਾਕਾਰਾਂ ਤੇ ਨਾ, ਖਾਸ ਤੌਰ ਤੇ ਪੰਜਾਬ ਦੇ ਕਲਾਕਾਰਾਂ ਦੇ ਕਹਿੰਦੇ ਚੂੜੀ ਕਸਣ ਦੀ ਗੱਲ ਕੀਤੀ ਗਈ ਕਈ ਏਜੰਸੀਆਂ ਨੇ। ਐਤਕੀ ਤੁਸੀਂ ਆਏ ਹੋ, ਡਰ ਰਹਿੰਦਾ ਕਿਤੇ ਜਾਂ ਪਿਛਲੀ ਵਾਰੀ ਕੋਈ ਤੁਹਾਡੇ ਨਾਲ ਅਜਿਹੀਆਂ ਚੀਜ਼ਾਂ ਹੋਈਆਂ?
ਹਾਂਜੀ, ਹੋਈਆਂ ਜੀ, ਦੋ ਤਿੰਨ ਫਿਲਮਾਂ ਵੀ ਚਲੀਆਂ ਗਈਆਂ।
ਅੱਛਾ, ਬਾਲੀਵੁੱਡ ਦੀਆਂ ਗਈਆਂ?
ਜਿਵੇਂ ਹੁਣ ਹਾਂਜੀ ਹਾਂ, ਜਿਵੇਂ ਮਤਲਬ ਵੀ ਇਨਡਾਇਰੈਕਟਲੀ ਆਪਾਂ ਕਹਿ ਦਿੰਦੇ ਆ ਨਾ, ਉੱਥੇ ਜਦੋਂ ਬੈਠੇ ਸੀਗੇ ਤਾਂ ਕਿਉਂਕਿ ਕਈ ਹੁਣ ਜਿਹੜੇ ਨੇ ਫੰਡਰਸ, ਤੁਹਾਨੂੰ ਪਤਾ ਫਾਈਨੈਂਸਰਸ ਕਿਹੜੇ ਹੁੰਦੇ ਨੇ ਹਨਾ ਇਹ ਸਾਰੇ, ਤਾਂ ਉੱਥੇ ਇੱਕ ਦੋ ਨੇ ਮੈਨੂੰ ਕਿਹਾ ਜੀ, ਕਹਿੰਦਾ ਕਿਆ ਬੇਕਾਰ ਕੀ ਬਾਤੋਂ ਮੇਂ ਪੜੇਗਾ ਵੀ, ਆਪਣਾ ਕੰਮ ਕਰ।
ਅੱਛਾ।
ਤੇ ਮੈਂ ਕਿਹਾ ਜੀ ਵੀ काम ही कर रहा हूँ मैं। कहते नहीं, वहां पे उन्होंने चलो ਪਿਆਰ ਨਾਲ कहता भी कई बार 100 चीजें हो जाती है, ऊपर नीचे हो जाती है, अपने करियर के ऊपर ध्यान रखो, तू कौन सा खेती बाड़ी कर रहा है अभी? ਮੈਂ ਜੀ ਨਹੀਂ ਕਰ ਰਿਹਾ, ਮੇਰੇ ਭੈਣ ਭਰਾ ਤਾਂ ਉੱਥੇ ਬੈਠੇ ਨੇ। ਸੋ ਉਹ ਫਿਲਮਾਂ ਜੀ ਸਿਰੇ ਤੇ ਨਹੀਂ ਚੜੀਆਂ। ਹੁਣ ਰੀਜ਼ਨ ਕੀ ਸੀ, ਕਾਰਨ ਕੀ ਸੀ, ਮੈਨੂੰ ਨਹੀਂ ਪਤਾ ਹੈਗਾ, ਪਰ ਇਹ ਜ਼ਰੂਰ ਜੀ ਹੁੰਦਾ ਤਾਂ ਹੈਗਾ। ਪਰ ਪਤਾ ਨਹੀਂ ਜੀ, ਮੈਂ ਵੀ ਹੁਣ ਮੈਂ ਚਲੋ ਦੱਸਣਾ ਤਾਂ ਨਹੀਂ ਚਾਹੁੰਦਾ, ਪਰ ਮੈਂ ਆਇਆ ਸੀਗਾ ਜੀ ਇੱਥੇ ਤੇ ਬਲਕਿ ਮੇਰੇ 2 ਘੰਟੇ ਨੂੰ ਫਲਾਈਟ ਹੈ ਜੀ ਦੁਬਈ।
ਅੱਛਾ।
ਤੇ ਪਰ ਮੈਂ ਵੀਰੇ ਹੋਣਾਂ ਨੂੰ ਕਿਹਾ ਸੀ ਵੀ ਇੱਕ ਵਾਰੀ ਮੈਂ ਜ਼ਰੂਰ ਜਾ ਕੇ ਆਊਂ, ਕਿਉਂਕਿ ਉਹ ਤੋਂ ਬਾਅਦ ਥੋੜਾ ਜਿਹਾ ਸਕੇਡਿਊਲ ਇਦਾਂ ਦਾ ਜੀ ਸ਼ਾਇਦ ਨਾ ਆ ਹੋਵੇ, ਪਰ ਮੈਂ ਜ਼ਰੂਰ, ਮੈਨੂੰ ਐ ਸੀ ਵੀ ਜਿੰਨਾ ਕੁ ਸਮਾਂ ਮਿਲਦਾ ਹੈ, ਜ਼ਰੂਰ ਜਾ ਕੇ ਆਉਣਾ ਚਾਹੀਦਾ ਜੀ। ਤਾਂ ਸਾਰਿਆਂ ਨੂੰ ਮੈਂ ਇਹੀ ਦਰਖਾਸਤ ਕਰੂੰਗਾ ਜੀ, ਠੀਕ ਹੈ, ਨਤੀਜਾ ਤਾਂ ਜਿਹੜਾ ਕੁਝ ਕਰਨ ਕਰਾਉਣ ਵਾਲਾ ਉਹ ਵਾਹਿਗੁਰੂ ਹੈ ਜੀ।
ਬਿਲਕੁਲ।
ਉਹ ਤੁਸੀਂ ਇੱਥੇ ਆਓ ਚਾਹੇ ਨਾ ਆਓ, ਜਿਹੜੇ ਜਿਵੇਂ ਆਪਾਂ ਡਰ ਦੀ ਗੱਲ ਕਰਦੇ ਹੈਗੇ ਨੇ, ਜੇ ਤੁਹਾਡੀ ਚੀਜ਼ਾਂ ਲਿਖੀਆਂ ਹੋਈਆਂ ਨੇ ਜੀ, ਬਹਾਨੇ ਬਣ ਜਾਂਦੇ ਨੇਗੇ।
ਜੀ ਜੀ ਜੀ
ਉਹ ਜਿਹਨੇ ਹੋਣਾ ਉਹ ਹੋਣਾ, ਪਰ ਐਟਲੀਸਟ ਇਹ ਤਾਂ ਵੀ ਰਾਤ ਨੂੰ ਆਪਾਂ ਇੱਕ ਚੈਨ ਦੀ ਨੀਂਦ ਤਾਂ ਸੌਂਦੇ ਆ ਜੀ ਵੀ ਅਸੀਂ ਇੱਕ ਆਪਣੇ ਹੱਕ ਸੱਚ ਦੇ ਲਈ ਜਾ ਕੇ ਉੱਥੇ ਆਏ ਆ। ਕਿਉਂਕਿ ਬਾਕੀ ਤੁਸੀਂ ਕਿਸੇ ਨੂੰ ਕੋਈ ਜਵਾਬ ਦਿਓ, ਰਾਤ ਨੂੰ ਜਦੋਂ ਸੌਣ ਤੋਂ ਪਹਿਲਾਂ ਕੁਝ ਟਾਈਮ ਹੁੰਦਾ ਨਾ, ਤੁਸੀਂ ਆਪਣੀ ਆਤਮਾ ਨੂੰ ਜਵਾਬ ਦਿੰਦੇ ਹੁੰਦੇ ਹੋ। ਸੋ ਮੈਂ ਕਹਿੰਦਾ ਵੀ ਉਹ ਸੁੱਖ ਦੀ ਨੀਂਦ ਤੁਹਾਨੂੰ ਆਉਣੀ ਚਾਹੀਦੀ ਹੈ, ਤੁਸੀਂ ਤਸੱਲੀ ਨਾਲ ਵੀ ਹਾਂ ਯਾਰ ਅੱਜ ਸੰਤੁਸ਼ਟੀ ਹੋਈ ਹੈ ਵੀ ਮੈਂ ਆਹ ਚੀਜ਼ ਕਰਕੇ ਆਇਆ।
ਬਿਲਕੁਲ, ਇਹ ਬਹੁਤ ਜ਼ਰੂਰੀ ਆ। ਅਮਨ, ਪਿਛਲੀ ਵਾਰੀ ਵੀ ਮੁਲਾਕਾਤਾਂ ਹੁੰਦੀਆਂ ਰਹੀਆਂ, ਪਿਛਲੀ ਵਾਰ ਤੁਹਾਡੇ ਵਰਗੇ ਪੰਜਾਬ ਦੇ ਨਾਮੀ ਗ੍ਰਾਮੀ ਹਸਤੀਆਂ ਨੇ ਅੰਦੋਲਨ ਨੂੰ ਬਹੁਤ ਵੱਡਾ ਕੀਤਾ। ਦੁਬਾਰਾ ਤੁਸੀਂ ਇੱਥੇ ਆਏ ਹੋ, ਕੀ ਮਹਿਸੂਸ ਕਰ ਰਹੇ ਹੋ ਬਜ਼ੁਰਗਾਂ ਨੂੰ ਦੇਖ ਕੇ, ਨੌਜਵਾਨਾਂ ਨੂੰ ਦੇਖ ਕੇ?
ਹਾਂਜੀ, ਅਸੀਂ ਇਕੱਠੇ ਆਏ ਸੀਗੇ ਪਹਿਲਾਂ ਵੀ।
ਜੀ ਜੀ।
ਸੋ ਸਾਡੇ ਬਜ਼ੁਰਗ ਜਿਹੜੇ ਹੈਗੇ ਆ, ਉਹ ਇਹ ਸਾਡੀ ਇਹ ਪੀੜ੍ਹੀ ਆ ਹਨਾ, ਵੀ ਜਿਹੜੀ ਜਿੰਨਾ ਸਾਡੇ ਬਾਪੂ, ਮੇਰੇ ਫਾਦਰ ਵੀ ਲੋਕ ਲਹਿਰਾਂ ਨਾਲ ਜੁੜੇ ਰਹੇ ਆ। ਉਦੋਂ ਅਸੀਂ ਚੁੱਲ੍ਹਾ ਕਿੱਲਾ ਟੈਕਸ, ਕਿਸਾਨਾਂ ਦੇ ਮੁੱਦੇ ਹੋ ਗਏ, ਚਾਹੇ ਵਿਦਿਆਰਥੀਆਂ ਦੀਆਂ ਪ੍ਰੋਬਲਮਾਂ ਹੋ ਗਈਆਂ, ਉਦੋਂ ਖੜਦੇ ਸੀ। ਕੋਈ ਲਾਈਕਸ ਦਾ ਇਹ ਸਿਸਟਮ ਨਹੀਂ ਸੀਗਾ। ਅੱਜ ਕੱਲ ਸੋਸ਼ਲ ਮੀਡੀਆ ਕਰਕੇ ਹੁਣ ਥੋੜਾ ਜਿਹਾ ਉਹ ਹੋ ਗਿਆ, ਬਟ ਉਹ ਸਾਡੇ ਕਹਿੰਦੇ ਨੇ ਇੱਕ ਸਪਿਰਿਟ ਹੁੰਦੀ ਆ, ਭੈ ਕਾਹੂ ਕੋ ਦੇਤ ਨਾ ਨਹਿ ਭੈ ਮਾਨਤ ਆਨ, ਹਨਾ। ਸੋ ਅਸੀਂ ਡਰਦੇ ਨਹੀਂ ਹੈਗੇ ਇਸ ਚੀਜ਼ ਤੋਂ, ਪਰ ਅਸੀਂ ਉਹਨਾਂ ਦੇ ਜ਼ਬਰ ਦਾ ਮੁਕਾਬਲਾ ਅਸੀਂ ਸਬਰ ਨਾਲ ਕਰਨਾ, ਹਨਾ। ਉਹ ਸਾਡੇ ਬਜ਼ੁਰਗਾਂ ਤੋਂ ਸਾਨੂੰ ਪਤਾ ਨਾ, ਕਿਉਂਕਿ ਉਹਨਾਂ ਨੇ ਐਕਸਪੀਰੀਅੰਸ ਕੀਤਾ, ਪਹਿਲਾਂ ਵੀ ਇਹੀ ਚੀਜ਼ਾਂ ਹੋਈਆਂ, ਹੁਣ ਵੀ ਉਹੀ ਨੈਰੇਟਿਵ ਸਿਰਜੇ ਜਾ ਰਹੇ ਆ। ਸਾਨੂੰ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹ ਸਾਰੀ ਮਤਲਬ ਕਿ ਇੱਕ ਬਾਰਡਰ ਐਡਾ, ਇੰਨੀਆਂ ਚੀਜ਼ਾਂ, ਇੱਟਾਂ ਰੋੜੇ, ਜੋ ਅਸੀਂ ਹਾਲਾਤ ਦੇਖਦੇ ਪਏ ਆ ਕਿ ਸਾਨੂੰ ਉਹ ਭੜਕਾਉਣ ਤੇ ਅਸੀਂ ਕੋਈ ਇਦਾਂ ਦੀ ਹਰਕਤ ਕਰੀਏ, ਪਰ ਸਾਡੇ ਬਜ਼ੁਰਗਾਂ ਕਰਕੇ ਅਸੀਂ ਜਿਹੜੇ ਸੰਭਲੇ ਹੋਏ ਜੇ ਸਾਡੇ ਨਾਲ ਨੇ, ਹਨਾ। ਸੋ ਇਸ ਕਰਕੇ ਸਾਡੀ ਵੀ ਉਨੀ ਡਿਊਟੀ ਬਣਦੀ ਹੈ ਜਦੋਂ ਅਸੀਂ ਇੱਥੇ ਆਉਂਦੇ ਆ ਤੇ ਜਿਵੇਂ ਕਿਹਾ ਵੀ ਅਵੇਅਰਨੈਸ, ਮੈਂ ਉਸ ਟਾਈਮ ਤੇ ਸੀਰੀਅਲ ਟੈਲੀਵਿਜ਼ਨ, ਹਿੰਦੀ ਟੈਲੀਵਿਜ਼ਨ ਕਰ ਰਿਹਾ ਸੀ, ਵਿਘਨ ਹਰਤਾ ਗਣੇਸ਼, ਉਸ ਤਰ੍ਹਾਂ ਦੇ। ਕਹਿੰਦੇ ਤੂੰ ਤਾਂ ਉਦਾਂ ਉਹ ਕੀ ਕਰਦਾ? ਮੈਂ ਕਿਹਾ ਉਹਨਾਂ ਨੂੰ ਪਤਾ ਨਹੀਂ ਗਰਾਊਂਡ ਜ਼ੀਰੋ ਦੀ, ਉਹਨਾਂ ਇੱਥੇ ਆ ਕੇ ਪਤਾ ਚੱਲਦਾ ਨਾ। ਹੁਣ ਪੋਰਟਰੇਟ ਹੋਰ ਤਰੀਕੇ ਨਾਲ ਕੀਤਾ ਜਾਂਦਾ ਮੀਡੀਆ ਦੇ ਵਿੱਚ, ਹਨਾ। ਉਹਨਾਂ ਨੂੰ ਲੱਗਦਾ ਵੀ ਇੱਥੇ ਪਤਾ ਨਹੀਂ ਕਿਸਾਨ ਇਹ ਕਰਦੇ ਪਏ ਨੇ ਤੇ ਉਹ ਤਾਂ ਕਰਕੇ ਇੰਨੀ ਫੋਰਸ ਲਾਈ ਆ। ਹੁਣ ਇੱਥੇ ਆ ਕੇ ਆਪ ਆ ਕੇ ਪਤਾ ਸਾਡੇ, ਹਨਾ, ਵੀ ਕਿ ਯਾਰ ਅਸੀਂ ਤਾਂ ਪੀਸਫੁਲੀ ਪ੍ਰੋਟੈਸਟ ਕਰਦੇ ਆ, ਆਪਣੇ ਹਿਊਮਨ ਰਾਈਟਸ ਲਈ ਲੜਦੇ ਆ, ਪੂਰੀ ਦੁਨੀਆ ਲੜਦੀ ਹੈ ਹਿਊਮਨ ਰਾਈਟ ਵਾਇਓਲੇਸ਼ਨ ਆ। ਜਦੋਂ ਰੋਡਾਂ ਕੇ ਬਲੌਕ ਕਰਤੀ ਆ ਤੁਸੀਂ, ਅਸੀਂ ਨਾਗਰਿਕ ਆ, ਅਸੀਂ ਕੋਈ ਸਾਨੂੰ ਹਰੇਕ ਜਗ੍ਹਾ ਤੇ ਜਿੱਥੇ ਕੋਈ ਪੱਗ ਉਹਨੂੰ ਖਾਲਿਸਤਾਨੀ, ਹੁਣ ਤੁਸੀਂ ਕਿੰਨੀਆਂ ਦੇਖਿਆ ਹੋਊਗਾ, ਅਸੀਂ ਉਹਦੇ ਨਾਲ ਜੋੜਿਆ ਖਾਲਿਸਤਾਨ।
ਠੀਕ ਹੈ, ਪੱਛਮੀ ਬੰਗਾਲ 'ਚ ਇਹ ਹੋਇਆ।
ਹਾਂ, ਅਸੀਂ ਤਾਂ ਏਕੇ ਦੀ ਗੱਲ ਕਰਦੇ ਆ, ਹਨਾ। ਸਾਡਾ ਤਾਂ ਮਾਨਸ ਕੀ ਜਾਤ ਸਭੇ ਇੱਕੋ ਪਹਿਚਾਨ ਉਹ, ਹਨਾ, ਖਾਲਸ ਸੋਈ ਜੋ, ਹਨਾ, ਮਤਲਬ ਕਿ ਸਾਰਿਆਂ ਨੂੰ ਭਗਤੀ ਪਿਆਰ ਕਰਦੇ ਆ। ਤੇ ਇਹ ਤਾਂ ਸਾਨੂੰ ਆਟੋਮੈਟਿਕਲੀ ਬਾਰਡਰ ਲਾ ਕੇ ਸਾਨੂੰ ਵੱਖ ਕੀਤਾ ਜਾ ਰਿਹਾ ਹੈ ਨਾ। ਉਹ ਆਟੋਮੈਟਿਕਲੀ ਬਾਰਡਰ ਤੁਸੀਂ ਬਣਾਏ ਨੇ, ਹਨਾ। ਸਾਡਾ ਏਕਾ ਸੀਗਾ, ਸਾਡੇ ਹਰਿਆਣਾ ਸਾਡਾ ਭਰਾ ਸਾਡੇ ਪੰਜਾਬ ਚੋਂ ਨਿਕਲਿਆ, ਹੁਣ ਤੁਸੀਂ ਉਹ ਵੀ ਪਾੜ ਪਾਤਾ, ਹਨਾ। ਸੋ ਇਹ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਤੋੜਿਆ ਜਾਵੇ, ਏਕੇ ਨੂੰ ਤੋੜਿਆ ਜਾਵੇ। ਹੁਣ ਕਿੰਨੀਆਂ ਕਿਸਾਨ ਜਥੇਬੰਦੀਆਂ ਹੋ ਗਈਆਂ, ਕਿੰਨੀਆਂ ਸੰਪਰਦਾਵਾਂ ਹੋ ਗਈਆਂ। ਸਾਡੇ ਪੰਜਾਬ ਨੂੰ ਜ਼ਰੂਰਤ ਆ ਸੀ ਅਗਰ ਥੋੜ੍ਹੀਆਂ ਸਾਡੀ ਪਾਵਰ ਹੈਗੀ ਆ ਏਕੇ ਦੇ ਵਿੱਚ, ਜਿਵੇਂ ਬੰਦਾ ਬਹਾਦਰ ਨੇ ਇੱਕ ਛੱਤ ਥੱਲੇ ਸਾਰਿਆਂ ਨੂੰ ਇਕੱਠੇ ਕੀਤੇ ਸੀ, ਸਾਰਿਆਂ ਨੇ ਆਪਣੇ ਹੱਕ ਹਕੂਕ ਮੰਗੇ ਸੀਗੇ, ਤਾਂ ਇਹ ਏਕੇ ਦੇ ਨਾਲ ਏਕੇ ਦੀ ਸ਼ਕਤੀ ਸੀਗੀ, ਹਨਾ। ਉਹੀ ਆ ਵੀ ਚੂ ਕਰਾਜ ਹਮ ਹੀਲਤੇ ਦਰ ਗੁਜਸਤ ਬੁਰਦਨ ਅਸਤ ਵੈ ਸ਼ਮਸ਼ੀਰ ਦਸਤ। ਉਦੋਂ ਅਸੀਂ ਚੱਕਣਾ ਹਥਿਆਰ ਜਦੋਂ ਸਾਰੇ ਹੀਲੇ ਵਸੀਲੇ ਖਤਮ ਹੋ ਜਾਣ, ਫੇਲ ਹੋ ਜਾਣ। ਪਰ ਅੱਜ ਦੀ ਡੇਟ ਜਿਹੜੀ ਹੈਗੀ, ਟਾਈਮ ਹੈਗਾ, ਉਹ ਉਸ ਤਰ੍ਹਾਂ ਦਾ ਨਹੀਂ ਹੈਗਾ। ਉਹ ਅੱਜ ਜਿਹੜਾ ਹੈਗਾ ਵੀ ਅਗਰ ਅਸੀਂ ਜ਼ਿਆਦਾ, ਕਿਉਂਕਿ ਉਹਦੇ ਨਾਲ ਨੁਕਸਾਨ ਜਿਹੜਾ ਹੈਗਾ ਸਾਡਾ ਹੋਣਾ, ਅਸੀਂ ਚਾਰੇ ਪਾਸੇ ਘਿਰੇ ਹੋਏ ਆ, ਹਨਾ, ਸਾਡੀ ਜਨਰੇਸ਼ਨ ਦਾ ਨੁਕਸਾਨ ਹੋਣਾ। ਸੋ ਸਾਡੇ ਵਿੱਚ ਹੀ ਘੁਸਪੈਠ ਹੋ ਰਹੀ ਆ, ਸਾਡੇ ਅੰਦਰ ਹੀ ਘੁਸਪੈਠ ਹੋ ਰਹੀ ਆ। ਹੁਣ ਸਭ ਤੋਂ ਚੰਗੀ ਗੱਲ ਇਹ ਲੱਗੀ ਜੇ ਅਸੀਂ ਸਭ ਤੋਂ ਪਹਿਲਾਂ ਅੰਦਰੂਨੀ ਲੜਾਈ ਸ਼ੁਰੂ ਕੀਤੀ ਆ, ਹਨਾ। ਟੋਲ ਪਲਾਜ਼ਿਆਂ ਦੇ ਉੱਤੇ ਸਾਡੇ ਕਿਸਾਨ ਬੈਠਿਆ, ਅਸੀਂ ਜਦੋਂ ਲੰਘਦੇ ਆ ਤੇ 10 ਵਾਰੀ ਬਟੂਆ ਚੈੱਕ ਕਰਨਾ ਪੈਂਦਾ, ਯਾਰ ਪੈਸੇ ਹੈਗੇ ਆ, ਮੈਂ ਉੱਥੇ ਜਾਣਾ, ਆਪਦੇ ਖੇਤ ਨੂੰ ਜਾਣ ਵਾਸਤੇ ਵੀ ਦੂਜੇ ਪਾਸੇ, ਹਨਾ। ਫਿਰ ਉਹਨਾਂ ਨਾਲ ਉਹ ਸਾਡੇ ਤੇ ਇਦਾਂ ਕਰਦੇ ਕਿ ਤੁਸੀਂ ਲੰਘ ਨਹੀਂ ਸਕਦੇ। ਆਪਣੇ ਮੁਲਕ, ਆਪਣੇ ਪਿੰਡਾਂ ਦੇ ਵਿੱਚ ਖੇਤਾਂ ਨੂੰ ਜਾਣ ਵਾਸਤੇ ਸਾਨੂੰ ਪੈਸੇ ਦੇਣੇ ਪੈਂਦੇ ਆ। ਗੁਲਾਮੀ ਦੀ ਨਿਸ਼ਾਨੀ ਇਹ ਆ। ਅਸੀਂ ਕੇਂਦਰ ਨਾਲ ਬਾਅਦ ਚ, ਹਨਾ, ਪਰ ਹੁਣ ਉਹ ਜ਼ਰੂਰਤ ਆ, ਉਹ ਵੀ ਠੀਕ ਹੈ, ਉਹ ਵੀ ਆਪਣੇ ਅਸੀਂ ਹਾਈਟ ਰਹਿਣੇ ਆ, ਕਿਉਂਕਿ ਜਿਹੜੇ ਕਿ ਸਾਡੀ ਫਿਤਰਤ, ਅਸੀਂ ਜ਼ਰ ਜ਼ੋਰੂ ਤੇ ਜ਼ਮੀਨ ਲਈ ਨਹੀਂ ਲੜੇ, ਅਸੀਂ ਹੱਕਾਂ ਲਈ ਲੜੇ ਆ। ਇਹ ਸਾਡੇ ਇੱਥੇ ਹੱਕਾਂ ਦੀ ਗੱਲ ਆ ਸਾਡੀ, ਇਹ ਨਹੀਂ ਹੈਗਾ ਵੀ ਸਾਨੂੰ, ਹਨਾ। ਸੋ ਹੱਕ ਹਕੂਕ ਦੀ ਖਾਤਰ ਖੜਨਾ, ਲੜਨਾ, ਇਹੀ ਸਾਡੀ ਖੜਕੂ ਸਪਿਰਿਟ ਹੈਗੀ ਆ, ਵਾਰੀਅਰ ਸਪਿਰਿਟ ਹੈਗੀ ਆ, ਤੇ ਉਹ ਜਿਹੜੀ ਖਤਮ ਨਹੀਂ ਕੀਤੀ ਜਾ ਸਕਦੀ। ਇੰਨਾ ਸਾਡਾ ਜੋਸ਼ ਹੋਰ ਵੱਧਦਾ ਆਹ ਚੀਜ਼ਾਂ ਵੇਖ ਕੇ, ਹਨਾ, ਜੋ ਜਿਵੇਂ ਜਿਵੇਂ ਕਹਿ ਲਓ ਜਦੋਂ ਸੰਕਟ ਦੀ
ਬੇਸਿਕਲੀ ਰੀਜ਼ਨ ਹੀ ਇਹ ਹੈਗਾ ਨਾ ਜੀ, ਕਿਉਂਕਿ ਆਪਣੀ ਕੌਮ ਦਾ ਪਤਾ ਹੈਗਾ, ਜਿਵੇਂ ਅਮਨ ਨੇ ਗੱਲਾਂ ਕੀਤੀਆਂ ਸਾਰੀਆਂ, ਹਨਾ ਜੀ, ਵੀ ਕਿਹੜੇ ਜਜ਼ਬੇ ਦੇ ਨਾਲ ਆਪਣੀ ਕੌਮ ਹੈਗੀ ਆ। ਸੋ ਇਹੀ ਚੀਜ਼ਾਂ ਹੈਗੀਆਂ ਨੇ, ਜਿਵੇਂ ਗੱਲ ਕੀਤੀ ਨਾ ਵੀ ਭੜਕਾਉਣ ਵਾਲੀਆਂ। ਸੋ ਪਰ ਬਹੁਤ ਚੰਗੀ ਗੱਲ ਹੈ ਜੀ ਵੀ ਆਪਣੇ ਮੁੰਡਿਆਂ ਨੇ ਬਹੁਤ ਸ਼ਾਂਤੀ ਦੇ ਨਾਲ ਇੱਥੇ ਖੜੇ ਨੇਗੇ। ਸੋ ਬਸ ਇਹੀ ਹੈ ਜੀ ਵੀ ਇਹ ਅੰਦਰਲੀਆਂ, ਕਿਉਂਕਿ ਆਪਣੀ ਜਿਹੜੀ ਕੌਮ ਇਦਾਂ ਦੀ ਹੈ, ਕੋਈ ਇਹਨੂੰ ਖਤਮ ਤਾਂ ਕਰ ਨਹੀਂ ਸਕਦਾ ਜੀ।
ਹਾਲਾਂਕਿ ਪੰਜਾਬ ਨੂੰ ਜੀ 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 ਜੀ,
ਜੀ, ਰੋਟੀ ਲੜ ਰਹੇ।
ਰੋਟੀ ਕਰਕੇ ਲੜ ਰਹੇ ਆ, ਰੋਟੀ ਕਰਕੇ ਲੜ ਰਹੇ ਆ, ਜੋ ਸਾਰਿਆਂ ਦਾ ਢਿੱਡ ਭਰਦੀ ਆ, ਇਹਦੇ ਵਾਸਤੇ ਲੜ ਰਹੇ ਆ।
ਇਹ ਸਾਰਿਆਂ ਲਈ ਆ।
ਸਾਰਿਆਂ ਦਾ ਹੀ ਆ। ਇਹਨੂੰ ਪਸ਼ੂ ਪੰਛੀ ਵੀ ਖਾਂਦੇ ਆ, ਜਾਨਵਰ ਵੀ ਖਾਂਦੇ ਆ, ਸਾਰੇ ਹੀ ਖਾਂਦੇ ਆ। ਅਸੀਂ ਤੇ ਹੱਕ ਸੱਚ ਦੀ ਲੜਾਈ ਲੜ ਰਹੇ ਆ, ਬਾਬੇ ਨਾਨਕ ਦੀ ਲੜਾਈ ਲੜ ਰਹੇ ਆ। ਅਸੀਂ ਜੋ ਧਰਮ ਯੁੱਧ ਆ ਉਹੀ ਕਰ ਰਹੇ ਆ, ਸਾਰਿਆਂ ਦੀ ਲੜਾਈ ਲੜ ਰਹੇ ਆ।
ਅਮਨ, ਗੈਵੀ ਨੇ ਨਾ ਗੱਲ ਕਹੀ, ਕਹਿੰਦੇ ਉਧਰ ਨਾ ਕੁਝ ਹੋਰ ਦਿਖਾਇਆ ਜਾਂਦਾ ਹੈ। ਚਲੋ ਉਹਨਾਂ ਕੋਲ ਜਿਹੜੇ ਸੋਰਸ ਨੇ ਉਹ ਹੋਰ ਨੇ। ਕਿਸਾਨ ਆਗੂ ਵੀ ਦਾਅਵਾ ਕਰਦੇ ਨੇ, ਕਹਿੰਦੇ ਪੰਜਾਬ ਨੂੰ ਨਾ ਜਾਂ ਪੰਜਾਬ ਦੇ ਕਿਸਾਨ ਨੂੰ ਵੱਖਵਾਦੀ, ਅੱਤਵਾਦੀ, ਕਈ ਤਰ੍ਹਾਂ ਦੇ ਸ਼ਬਦ, ਨਕਸਲੀ ਵੀ ਕਹਿਣਾ ਸ਼ੁਰੂ ਕਰ ਦਿੱਤਾ, ਹੋਰ ਵੀ ਖਾਲਿਸਤਾਨੀ ਕਹਿਣਾ ਸ਼ੁਰੂ ਕਰ ਦਿੱਤਾ। ਇੰਡਸਟਰੀ ਦੇ ਵਿੱਚ ਹਾਲਾਂਕਿ ਪੱਛਮੀ ਬੰਗਾਲ 'ਚ ਇਹੋ ਜਿਹੀ ਘਟਨਾ ਹੋਈ, ਇੱਕ ਪੁਲਿਸ ਅਧਿਕਾਰੀ ਨੂੰ ਕਿਸੇ ਲੀਡਰ ਨੇ ਇੰਨੀ ਗੱਲ ਕਹੀ, ਕੀ ਇੰਡਸਟਰੀ ਦੇ ਵਿੱਚ ਤੁਹਾਨੂੰ ਇਹ ਚੀਜ਼ਾਂ ਬਰਦਾਸ਼ਤ ਕਰਨੀਆਂ ਪੈਂਦੀਆਂ, ਟੋਲਰੇਟ ਕਰਨੀਆਂ ਪੈਂਦੀਆਂ ਨੇ, ਜਾਂ ਤੁਸੀਂ ਉਹਨਾਂ ਦੀ ਪਰਸੈਪਸ਼ਨ ਚੇਂਜ ਕਰਦੇ ਹੋ?
ਟੋਲਰੇਟਰੀ ਪਰਸੈਪਸ਼ਨ ਅਸੀਂ ਉਹਨਾਂ ਨੂੰ ਦੱਸਦੇ ਆ ਵੀ ਸਾਡੀ ਕਿਸਾਨੀ ਦਾ ਮਤਲਬ ਕੀ ਹੈ, ਸਾਡੇ ਬਾਬੇ ਨਾਨਕ ਨੇ ਕੀ ਹੈ। ਹੁਣ ਇਹਨਾਂ ਨੇ ਕਿੰਨਾ ਵਧੀਆ ਤਰੀਕੇ ਨਾਲ ਹੈ ਕਿ ਮਨ ਹਾਲੀ ਕਿਰਸਾਣੀ ਕਰਨੀ, ਸਰਮ ਪਾਣੀ ਧਨ ਖੇਤ, ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ। ਅਸੀਂ ਕੋਈ ਇੱਥੇ ਟੌਰਾ ਕੱਢ ਕੇ ਥੋੜੀ ਆਏ ਆ ਵੀ ਅਸੀਂ ਸੋਸ਼ਲ ਮੀਡੀਆ ਉਹ ਚੀਜ਼ਾਂ ਵਾਸਤੇ, ਹਨਾ, ਜਿਵੇਂ ਅਸੀਂ ਆਪਣੇ ਹੱਕ ਮੰਗਣ ਆਏ ਆ ਵੀ ਹੌਲੀ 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 ਜਦੋਂ ਸਾਡੇ ਤੁਸੀਂ ਹੱਕਾਂ ਦੇ ਉੱਤੇ ਕਬਜ਼ਾ ਤੇ ਅਸੀਂ ਅੰਨਦਾਤਾ, ਰੋਟੀ ਤਾਂ ਅਸੀਂ ਕੋਈ ਰੋਟੀ ਬਿਨਾਂ ਤਾਂ ਸਰਦਾ ਨਹੀਂ ਨਾ, ਹਨਾ। ਰੋਟੀ ਦੇਣ ਵਾਲਾ ਜਿਹੜਾ ਦਾਤਾ ਹੈਗਾ, ਅਗਰ ਉਹ ਉਹਦੇ ਹੱਕ ਨਹੀਂ ਅਸੀਂ ਉਹਨਾਂ ਖਾਤਰ ਲੜ ਸਕਦੇ, ਤਾਂ that means ਅਸੀਂ ਬਾਬੇ ਨਾਨਕ ਦੀ ਜਿਹੜੀ ਕਿਰਤ ਆ, ਨਾਮ ਜਪੋ, ਵੰਡ ਛਕੋ, ਹਨਾ, ਕਿਰਤ ਕਰੋ, ਹਨਾ, ਕਿ ਉਹ ਕਿਤੇ ਨਾ ਕਿਤੇ ਫਿਰ ਸਾਨੂੰ ਉਸ ਚੀਜ਼ ਨੂੰ ਨਜ਼ਰਅੰਦਾਜ਼ ਕਰਦੇ, ਅਸੀਂ ਟੂ ਸੈਲਫਿਸ਼ ਹੋ ਰਹੇ ਹਾਂ ਹਰ ਇੱਕ ਚੀਜ਼ ਵਾਸਤੇ। ਅੱਜ ਦੀ ਟਾਈਮ ਦੇ ਵਿੱਚ ਸਾਨੂੰ ਕੀ ਆ ਉੱਥੇ, ਹਨਾ, ਵੀ ਉੱਥੇ ਉਹ ਕਰੀ ਜਾਣਗੇ, ਉਹ ਤਾਂ ਉਹਨਾਂ ਦੀ ਪ੍ਰੋਬਲਮ ਆ ਐਮਐਸਪੀ ਦੀ। ਇਹ ਨਹੀਂ ਪਤਾ ਵੀ ਜਦੋਂ ਸਾਰੇ ਉਹ ਤਾਂ ਸਾਰੀ ਰੋਟੀ ਤਾਂ ਸਾਰੇ ਖਾਂਦੇ ਆ, ਸਾਰਿਆਂ ਦੀ ਮਹਿੰਗਾਈ ਵਧੂਗੀ, ਹਨਾ, ਦੇਸ਼ ਦੇ ਵਿੱਚ ਆਟੋਮੈਟਿਕਲੀ। ਪਹਿਲਾਂ ਇੱਕ ਟਾਈਮ ਹੁੰਦਾ ਸੀਗਾ ਵੀ ਜਦੋਂ ਹੱਕਾਂ ਲਈ ਲੜਦੇ ਸੀਗਾ ਜਾਂ ਇੱਕ ਕੈਰੈਕਟਰ ਹੁੰਦਾ ਸੀਗਾ, ਅਸੀਂ ਇਨਸਪਾਇਰ ਹੁੰਦੇ ਸੀ। ਹੁਣ ਉਹ ਨਸ਼ਿਆਂ ਦੇ ਵਿੱਚ ਇੰਨਾ ਗੁਲਤਾਨ ਹੋ ਕੇ ਹੋਰ ਸਾਰੀਆਂ ਚੀਜ਼ਾਂ, ਪੰਜਾਬ ਦੇ ਅੰਦਰ ਲੁੱਟ ਖੋਹਾਂ ਕਿੰਨੀਆਂ ਵੱਧ ਗਈਆਂ ਨੇ, ਸਾਰਾ ਹੈ ਤਾਂ ਰੋਟੀ ਦਾ ਚੱਕਰ ਹੀ ਹੈ ਨਾ, ਹਨਾ।
ਬਿਲਕੁਲ
ਰਿਸੋਰਸਸ ਘਟਦੇ ਜਾ ਰਹੇ ਨੇ, ਹਨਾ, ਪੰਜਾਬ ਦੇ ਵਿੱਚ ਲੁੱਟ ਖੋਹਾਂ ਵਧਣੀ ਹੈ, ਇੱਕ ਬਾਰਡਰ ਬਣਾਤਾ ਤੁਸੀਂ ਆਟੋਮੈਟਿਕਲੀ, ਹਨਾ। ਸੋ I think ਜੇ ਸਾਡਾ ਕਿਸਾਨ ਸੇਫ ਆ, ਜੇ ਸਾਡੀ ਰੋਟੀ ਸੇਫ ਆ, ਤੇ ਅਸੀਂ ਸੇਫ ਹੈਗੇ ਆ ਇਸ ਮਤਲਬ ਕਿ ਕੰਟਰੀ ਦੇ ਵਿੱਚ।
ਦੀਪ ਸਿੱਧੂ ਇਸੇ ਚੀਜ਼ ਨੂੰ ਕਹਿੰਦਾ ਸੀ ਕਿ ਸਾਡੀ ਹੋਂਦ ਦੀ ਲੜਾਈ ਆ।
ਬਿਲਕੁਲ।
ਹਾਂਜੀ, ਇਸੇ ਚੀਜ਼ ਨੂੰ ਕਹਿੰਦਾ ਕਿ ਸਾਡੀ ਹੋਂਦ ਦੀ ਲੜਾਈ ਆ।
ਸੋ ਲੜਾਈ ਹੋਣ ਦੀ ਗੱਲ ਹੋ ਰਹੀ ਹੈ, ਲੜਾਈ ਜਾਂ ਜੰਗ ਦੀ ਗੱਲ, ਰੋਟੀ ਦੀ ਗੱਲ ਹੋ ਰਹੀ ਹੈ ਤੇ ਹੱਕ ਹਕੂਕ ਦੀ ਗੱਲ ਹੋ ਰਹੀ ਹੈ। ਪਰ ਹੁਣ ਦੇਖਣਾ ਇਹ ਹੈ ਇਹ ਲੜਾਈ ਅੱਗੇ ਕਿਸ ਮੋੜ ਤੇ ਜਾ ਕੇ ਇੱਕ ਨਵਾਂ ਰੂਪ, ਇੱਕ ਨਵਾਂ ਸਵਰੂਪ ਲੈਂਦੀ ਹੈ ਤੇ ਉਹਦਾ ਨਤੀਜਾ ਕੀ ਨਿਕਲੇਗਾ। ਮੈਂ ਸਰਕਾਬ ਆਪਣੇ ਸਹਿਯੋਗੀ ਜੱਸੀ ਦੇ ਨਾਲ ਰੋਜ਼ਾਨਾ ਸਪੋਕਸਮੈਨ, ਸ਼ੰਭੂ ਬਾਰਡਰ।